ਅਗਲੀ ਜਿਹੜੀ ਪ੍ਰਵੀਨ ਜੀ ਖਬਰ ਜਿਹੜੀ ਉਹ ਕਰਦੇ ਆ, ਵਰਲਡ ਬੈਂਕ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਇਸ ਟਾਈਮ, ਸਿੱਖ ਚਿਹਰਾ ਜਿਹੜੇ ਨੇ ਅਜੇ ਬੰਗਾ, ਉਹਨਾਂ ਨੂੰ ਜਿਹੜੇ ਟਾਈਮ ਦੇ ਜਿਹੜੇ ਹੰਡਰਡ ਇਨਫਲੂਐਂਸ਼ੀਅਲ ਲੀਡਰਸ ਆ ਉਸ ਦੇ ਵਿੱਚ ਜਗ੍ਹਾ ਜਿਹੜੀ ਉਹ ਦਿੱਤੀ ਗਈ ਹੈਗੀ ਵਰਲਡ ਲੈਵਲ ਦੇ ਉੱਤੇ।
ਹਾਂਜੀ, ਵਰਲਡ ਲੈਵਲ।
ਦੁਨੀਆ ਭਰ ਦੇ ਵਿੱਚ ਅ, ਜਿਹੜੇ ਟੌਪ ਦੇ ਸੌ ਜਿਹੜੇ ਲੀਡਰ ਆ, ਅ, ਉਹ ਉਸ ਦੇ ਵਿੱਚ ਜਿਹੜੀ ਉਹ ਜਗ੍ਹਾ ਦਿੱਤੀ ਗਈ ਆ।
ਹੂੰ ਹੂੰ
ਸੋ ਇਨਫਲੂਐਂਸ਼ੀਅਲ ਜਿੱਦਾਂ ਉਹ ਕਹਿ ਸਕਦੇ ਆ, ਕਹਿੰਦੇ ਵੀ ਇਹ ਪ੍ਰੈਜ਼ੀਡੈਂਟ ਨੇ ਇਸ ਟਾਈਮ ਵਰਲਡ ਬੈਂਕ ਦੇ, ਅ, ਇੱਕ ਟਾਈਮ ਦੇ ਉੱਤੇ ਵੀਜ਼ਾ ਮਾਸਟਰ ਕਾਰਡ ਦੇ ਵੀ ਜਿਹੜੇ ਉਹ ਅ, ਪ੍ਰਮੁੱਖ ਜਿਹੜੇ ਉਹ ਰਹੇ ਨੇ, ਤੇ ਹੁਣ ਵਰਲਡ ਬੈਂਕ ਦੇ ਦੁਆਰਾ ਇਹਨਾਂ ਨੂੰ ਜਿਹੜਾ ਅ, ਪਿਛਲੇ ਸਾਲ ਜਿਹੜਾ ਇਸ ਦੇ ਵਿੱਚ ਨਿਯੁਕਤ ਅ, ਕੀਤਾ ਗਿਆ ਸੀਗਾ, ਇਸੇ ਸਾਲ ਜਾਂ ਪਿਛਲੇ ਸਾਲ ਦੇ ਵਿੱਚ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ। ਅਮਰੀਕਾ ਬੇਸਿਕਲੀ ਉਹਨਾਂ ਦੇ ਦੁਆਰਾ ਜਿਹੜਾ ਇਹਨਾਂ ਨੂੰ ਉੱਥੇ ਲਾਇਆ ਗਿਆ ਸੀਗਾ। ਸੋ ਅ, ਇਹ ਇੱਕ ਕਹਿ ਸਕਦੇ ਹਾਂ ਵੀ ਓਵਰਆਲ ਦੁਨੀਆ ਵਿੱਚ ਅ, ਜਿਹੜੇ ਸਿੱਖਾਂ ਦੇ ਲਈ ਬੜੀ ਮਾਣ ਵਾਲੀ ਗੱਲ ਵੀ ਸੌ ਜਿਹੜੇ ਟੌਪ ਦੇ ਲੀਡਰਸ ਦੇ ਵਿੱਚ TIME ਮੈਗਜ਼ੀਨ ਅ, ਦੇ ਦੁਆਰਾ ਜਿਹੜੇ ਟੌਪ ਦੇ ਸੌ ਲੀਡਰ ਜਿਹੜੇ ਕੱਢੇ ਜਾਂਦੇ, ਇੱਕ ਵੱਡਾ ਲਿਸਟ ਹੁੰਦੀ ਆ, ਅ, ਉਸ ਦੇ ਵਿੱਚ ਜਿਹੜੀ ਜਗ੍ਹਾ ਬਣਾਉਣੀ ਅ, ਇੱਕ ਅ, ਖਾਲਾ ਜੀ ਦਾ ਵਾੜਾ ਨਹੀਂ ਜਿਹਨੂੰ ਕਹਿੰਦੇ ਆ।
ਮਾਣ ਸਹੀ ਸਹੀ।
ਸੋ ਇਹ ਵਧਾਈ ਦੇ ਪਾਤਰ ਨੇ ਤੇ ਵਧੀਆ ਕੰਮ ਜਿਹੜਾ ਵਾ ਇਸ ਟਾਈਮ ਕਹਿੰਦੇ ਵੀ ਉਹ ਕਰ ਰਹੇ।
ਹੂੰ ਸੋਸ਼ਲ ਮੀਡੀਆ ਤੇ ਵੀ ਚਰਚਾ ਰਾਜਕਰਮਵੀਰ ਸਿੰਘ ਜੀ ਵੀ ਭਾਰਤੀ ਮੀਡੀਆ ਨੇ ਤਾਂ ਕੀ ਇਹਦੀ ਜਿਹੜੀ ਚਰਚਾ ਕਰਨੀ ਸੀ, Punjabi ਦਾ ਵੀ ਬਹੁਤ ਵੱਡਾ ਮੀਡੀਆ ਜਿਹੜਾ ਇਸ ਖਬਰ ਤੋਂ ਹਲੇ ਅਣਛੋਹੇ ਪਿਆ।
ਕਿਨਾਰਾ ਕਰ ਗਿਆ।
ਹਾਂਜੀ, ਕਿਨਾਰਾ ਜਾਂ ਕਹਿ ਲਓ ਕਿ ਉਹਦੇ 'ਚ ਖਾਸ ਕੋਈ ਚਰਚਾ ਨਹੀਂ, ਜਦਕਿ ਇੱਕ ਚਰਚਾ ਹੋਣ ਵਾਲੀ ਖਬਰ ਸੀ। ਸੋਸ਼ਲ ਮੀਡੀਆ ਤੇ ਜ਼ਰੂਰ ਸਕਾਰਾਤਮਕ ਰੂਪ ਦੇ ਵਿੱਚ ਚਰਚਾ ਹੋਈ ਆ। ਮੈਨੂੰ ਨਵਜੋਤ ਸਿੱਧੂ ਦਾ ਇੱਕ ਡਾਇਲੋਗ ਯਾਦ ਆ ਗਿਆ, ਉਹ ਕਹਿੰਦੇ ਸਰਦਾਰ ਅਸਰਦਾਰ। ਉਹਨਾਂ ਨੇ ਨਾ ਇਹ ਗੱਲ ਕਹੀ ਸੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੇ ਸੰਦਰਭ ਦੇ ਵਿੱਚ, ਤੇ ਉਹ ਕਿਉਂਕਿ ਬੀਜੇਪੀ ਦੇ ਵਿੱਚ ਸੀਗੇ ਉਦੋਂ ਮਖੌਲ ਉਡਾਉਂਦੇ ਰਹੇ, ਪਰ ਜਦੋਂ ਕਾਂਗਰਸ ਜੁਆਇਨ ਕਰ ਲਈ ਫਿਰ ਤੁਹਾਨੂੰ ਪਤਾ ਹੈ ਕਿ ਉਹਨਾਂ ਨੂੰ ਮਹਿਮਾ ਮੰਡਨ ਵੀ ਕਰਨਾ ਪੈਂਦਾ, ਤੇ ਉਦੋਂ ਉਹਨਾਂ ਨੇ ਕੀਤਾ।
ਹੂੰ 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 ਆ
ਤੇ ਪਰ ਅਸਲ ਦੇ ਵਿੱਚ ਜੇ ਉਹਨਾਂ ਦੀ ਗੱਲ ਚੱਲੀ ਹੋਈ ਹੈ ਡਾਕਟਰ ਮਨਮੋਹਨ ਸਿੰਘ ਜੀ ਦੀ, ਤਾਂ ਮੋਦੀ ਨੇ ਵੀ ਇੱਕ ਵਾਰੀ ਮੰਨਿਆ ਕਿ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਸੀ ਜਾਂ ਉਹਨਾਂ ਦੇ ਕਰਕੇ, ਮਤਲਬ ਇੱਕ ਪਾਸੇ ਮੋਦੀ ਡੈਮੋਕ੍ਰੇਸੀ ਦਾ ਘਾਣ ਕਰ ਰਿਹਾ ਸੀ, ਦੂਜੇ ਪਾਸੇ ਕਹਿੰਦਾ ਸੀਗਾ ਕਿ ਡਾਕਟਰ ਮਨਮੋਹਨ ਸਿੰਘ ਇੰਨੀ ਉਮਰ ਦੇ ਬਾਵਜੂਦ ਰਾਜ ਸਭਾ ਦੇ ਵਿੱਚ ਵੋਟ ਪਾਉਣ ਆਏ ਤੇ ਉਹਨਾਂ ਨੇ ਲੋਕਤੰਤਰ ਬਚਾਉਣ ਦੀ ਗੱਲ ਕੀਤੀ। ਪਰ ਜਦੋਂ ਆਪਾਂ ਕਿਸੇ ਦੇ ਕਿਰਦਾਰ ਦੀ ਗੱਲ ਕਰਦੇ ਹੁੰਦੇ ਤੇ ਆਪਾਂ ਨੂੰ ਇਹ ਵੀ ਸਮਝਣਾ ਚਾਹੀਦਾ ਕਿ ਆਪਾਂ ਉਹਦੇ ਵਰਗੇ ਬਣਨ ਦੀ ਕੋਸ਼ਿਸ਼ ਕਰੀਏ, ਜੋ ਇਹੋ ਜਿਹੀ ਮਿਸਾਲ ਵੀ ਜਿਹੜੀ ਸਥਾਪਿਤ ਕਰੀਏ। ਸੋ ਬਿਲਕੁਲ ਜਿਵੇਂ ਤੁਸੀਂ ਕਿਹਾ, ਦੁਨੀਆ ਭਰ ਦੇ ਵਿੱਚ ਇਸ ਦੀ ਚਰਚਾ ਹੋ ਰਹੀ ਹੈ ਤੇ TIME ਮੈਗਜ਼ੀਨ ਉਹ ਆ ਜਿਹਦੇ ਤੇ ਸਾਡੀਆਂ ਬੀਬੀਆਂ ਵੀ ਇੱਕ ਵਾਰੀ ਛਾ ਚੁੱਕੀਆਂ ਨੇ ਕਿਸਾਨੀ ਅੰਦੋਲਨ ਦੇ ਦਰਮਿਆਨ।
ਬਿਲਕੁਲ।
ਉਦੋਂ ਵੀ ਪੰਜਾਬਣ ਬੀਬੀਆਂ ਦੀ ਜਿਹੜੀ ਤਸਵੀਰ ਆ ਜਦੋਜਹਿਦ ਕਰਦੀਆਂ ਦੀ, ਸੰਘਰਸ਼ ਕਰਦੀਆਂ ਦੀ, ਉਹਨਾਂ ਦੀ ਛਪੀ ਸੀ TIME ਮੈਗਜ਼ੀਨ ਦੇ ਵਿੱਚ, ਤੇ ਉਹਨਾਂ ਦੇ ਸਿਦਕ ਦੀ ਗੱਲ, ਉਹਨਾਂ ਦੇ ਸਿਰੜ ਦੀ ਗੱਲ, ਉਹਨਾਂ ਦੇ ਹੌਸਲੇ ਦੀ ਗੱਲ ਜਿਹੜੀ ਆ ਉਹ ਚੱਲੀ ਸੀਗੀ। ਤੇ ਉਦੋਂ ਜਦੋਂ ਇਸ ਤਰ੍ਹਾਂ ਦੀ ਕੋਈ ਰੂਪ ਛਪਦੀ ਹੈ ਸੰਕੇਤਕ ਰੂਪ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਦੇ ਨਾਲ, ਤਾਂ ਉਹ ਫਿਰ ਸਾਡੇ ਲਈ ਫਖਰ ਵਾਲੀ ਗੱਲ ਹੈ, ਕਿਉਂਕਿ ਦੁਨੀਆ ਫਿਰ ਸਾਡੀ ਤਹਿਜ਼ੀਬ, ਸਾਡੀ ਲਿਆਕਤ, ਸਾਡੀ ਪਤਾ ਕਰ ਕੌਣ ਨੇ।
ਪਤਾ ਕਰਦੇ ਆ ਵੀ ਕੌਣ ਨੇ ਬੰਦੇ, ਕੌਣ ਨੇ ਬੰਦਾ।
ਜੀ ਹਾਂ,
ਸੋ ਆਇਡੈਂਟੀਟੀ ਦਾ ਵੀ ਜਿਹੜਾ ਮੁੱਦਾ ਰਹਿੰਦਾ ਆ, ਉਹ ਵੀ ਜਦੋਂ ਪੱਗ ਬੰਨ੍ਹ ਕੇ ਬੰਦਾ ਕੋਈ ਮੋਹਰੇ ਚੰਗੇ ਕੰਮ ਕਰਦਾ ਹੈ ਤੇ ਉਹ ਹੁੰਦਾ ਆ।
ਹਾਂ ਹਾਂ ਕਰਦਾ ਬਿਲਕੁਲ,
ਮਾੜੇ ਕੰਮਾਂ ਦੇ ਵਿੱਚ ਤਾਂ ਆਪਾਂ ਨੂੰ ਵੀ ਪਤਾ ਵੀ ਉਹ ਤਾਂ ਸ਼ੇਅਰ ਬਹੁਤ ਕਰਦੇ ਆ, ਪਰ ਇਦਾਂ ਦੀਆਂ ਚੀਜ਼ਾਂ ਨੂੰ ਵੀ ਜਿਹੜਾ ਉਹ ਜ਼ਰੂਰ ਅੱਗੇ ਤੋਂ ਅੱਗੇ ਜਿਹੜਾ ਉਹ ਪੇਸ਼ ਜਿਹੜਾ ਉਹ ਕਰਨਾ ਚਾਹੀਦਾ ਆ।
ਹਾਂਜੀ
ਸੋ ਇਹ ਹੋ ਸਕਦਾ ਵੀ ਇੰਡੀਆ ਵਾਲਿਆਂ ਨੇ ਤਾਂ ਨਹੀਂ ਕੀਤਾ ਹੋਣਾ, ਵਰਲਡ ਬੈਂਕ ਨੇ ਕੋਈ ਦਿੱਤਾ ਨਹੀਂ ਹੋਣਾ ਲੋਨ ਵਗੈਰਾ, ਉਹ ਕਹਿੰਦੇ ਨੇ ਵੀ ਅਜੇ ਬੰਗਾ ਦੀ ਆਪਾਂ ਨਹੀਂ ਜਿਹੜਾ ਉਹ।
ਜੀ। ਨਹੀਂ, ਇਹਨਾਂ ਨੂੰ ਪ੍ਰੋਪੇਗੈਂਡਾ ਤੇ ਵੇਲ ਨਹੀਂ ਮਿਲਦੀ।
ਹਾਂਜੀ, ਉਹ ਉਹ ਇਸ ਟਾਈਮ ਹਾਂਜੀ, ਉਹ ਫਿਰ ਐਵੇਂ ਪੋਜ਼ਿਟਿਵਿਟੀ ਨਹੀਂ ਨਾ ਫੈਲਾ ਲੈਣੀ, ਲੋ- ਲੋਕ ਕਿਤੇ ਲੋਕ ਕਿਤੇ ਉਹਨਾਂ ਨੂੰ ਪੜ੍ਹਨ ਦੀ ਇੱਛਾ ਨਾ ਜਾਗ ਜਾਵੇ।
ਸਕਾਰਾਤਮਕਤਾ ਕਿੱਥੇ ਫੈਲਾ ਕੇ ਰਾਜੀ। ਹਾਂ ਹਾਂਜੀ ਹੂੰ
ਉਹਨਾਂ ਨੂੰ ਉਹ ਚਾਹੀਦੇ ਆ ਵੀ ਉਦਾਂ ਦੇ ਹੀ ਆਪਣੇ ਮਗਰ ਜਿਹੜੇ ਉਹਨਾਂ ਨੇ ਲਾ ਕੇ ਰੱਖਣੇ ਆ।
ਹਾਂਜੀ, ਪਰ ਅਸਲ ਦੇ ਵਿੱਚ ਜਦੋਂ ਆਪਾਂ ਕਿਰਦਾਰ ਦੀ ਗੱਲ ਕਰਦੇ ਹਾਂ ਨਾ ਰਾਜਕਰਮਜੀਤ ਸਿੰਘ ਜੀ, ਸਿਆਣੇ ਕਹਿੰਦੇ ਵੀ ਜਿਹੜਾ ਜਿਹਦੀ ਉਦਾਹਰਨ ਦਿੱਤੀ ਜਾਵੇ ਆਪਦੇ ਬੱਚਿਆਂ ਨੂੰ ਕਿ ਆਹ ਬੰਦੇ ਵਰਗੇ ਬਣੋ, ਉਸ ਤੋਂ ਸ਼ਾਨਦਾਰ ਕਿਰਦਾਰ ਨਹੀਂ ਹੋ ਸਕਦਾ।
ਹੂੰ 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 ਹੂੰ
ਬਹੁਤ ਲੋਕ ਅੱਜ ਕਹਿ ਰਹੇ ਨੇ ਕਿ ਅਜੇ ਬੰਗਾ ਬੰਗਾ ਵਾਂਗੂ ਲੋਕਾਂ ਨੂੰ ਅਚੀਵਮੈਂਟ ਕਰਨਾ ਚਾਹੀਦਾ।
ਜੀ ਬਿਲਕੁਲ
ਸੋ ਇਹ ਇਸ ਤੋਂ ਵੱਡੀ ਕੋਈ ਮੇਰੇ ਖਿਆਲ 'ਚ ਮਿਸਾਲ ਦੇਣੀ ਔਖੀ।
ਔਖੀ ਹੈ।